ਤੁਸੀਂ ਹੁਣ ਹਜ਼ਾਰ ਰੁਪਈਆ ਰੋਜ਼ ਦਾ ਬੈਂਕ ਕਰਾਓ, ਹੈ ਜੀ। ਦੂਜਾ ਬੰਦਾ ਤੁਹਾਡੀ ਸਹੇਲੀ, ਉਹ ਵੀ ਹਜ਼ਾਰ ਰੁਪਈਆ ਰੋਜ਼ ਬੈਂਕ ਕਰਾਵੇ, ਠੀਕ ਹੈ ਜੀ। ਹੁਣ ਤੁਸੀਂ ਹਜ਼ਾਰ ਕਰਾਇਆ, ਹਜ਼ਾਰ ਕਰਾਇਆ, ਅੱਠਵੇਂ ਦਸਵੇਂ ਦਿਨ, ਤੀਜੇ ਚੌਥੇ ਦਿਨ ਕਢਾ ਲਏ ਤੇ ਖਾ ਪੀ ਲਿਆ, ਕਢਾ ਲਏ ਤੇ ਖਾ ਪੀ ਲਿਆ। ਹੁਣ ਦਸ ਸਾਲ ਬਾਅਦ ਤੁਹਾਡਾ ਖਾਤਾ ਕੀ ਬੋਲੇਗਾ ਤੇ ਤੁਹਾਡੀ ਸਹੇਲੀ ਦਾ ਖਾਤਾ ਕੀ ਬੋਲੇਗਾ ਜਿਹਨੇ ਨਹੀਂ ਕਢਾਏ? ਉਹਦੇ ਖਾਤੇ 'ਚ ਕਿੰਨੇ ਹਜ਼ਾਰਾਂ ਜਮ੍ਹਾਂ ਹੋ ਜਾਣਗੇ, ਆਪਣਾ ਖਾਤਾ ਖਾਲੀ ਦਾ ਖਾਲੀ। ਇਹ ਖਾਤੇ ਉਹਦੀ ਨਹੀਂ। ਭਾਵ ਜੇ ਕੋਈ ਦੋ ਚਾਰ ਘੰਟੇ ਰੋਜ਼ ਕਮਾਈ ਕਰਦੇ ਹੋ ਤੇ ਹਉਮੈ ਆ ਗਈ, ਵਿੱਚੋਂ ਵਿੱਚੋਂ ਕਢਾਈ ਗਏ, ਡੋਲੀ ਗਏ, ਖਾਤਾ ਤੇ ਉੱਥੇ ਦਾ ਉੱਥੇ ਨਿਲ ਰਿਹਾ। ਜਿਹੜਾ ਹਉਮੈ ਤੋਂ ਬਚ ਕੇ ਰਹਿੰਦਾ ਉਹਦਾ ਖਾਤਾ ਫਿਰ ਐਡਾ ਭਰਪੂਰ ਹੋ ਜਾਂਦਾ, ਉਹਨੂੰ ਬਾਬਾ ਦੀਪ ਸਿੰਘ ਚਾਬੀਆਂ ਦੇ ਦਿੰਦੇ ਅੱਗੋਂ ਵੰਡਣ ਵਾਲੀਆਂ।
ਸਤਿ ਸ੍ਰੀ ਅਕਾਲ।
ਜੋ ਕੁਝ ਆਪਣੇ ਖਾਤੇ 'ਚ ਜਮ੍ਹਾਂ ਕਰਾਂਦੇ ਹੋ, ਅਰਦਾਸ ਕਰਿਓ ਮੈਂ ਦੁਬਾਰਾ ਖਾਤਾ ਨਿਲ ਨਾ ਹੋ ਜੇ, ਨਿਮਰਤਾ 'ਚ ਰਵਾਂ, ਇਹ ਜਪਿਆ ਹੋਇਆ ਨਾਮ ਖਾਤੇ 'ਚ ਪਿਆ ਰਵੇ, ਮੇਰੇ ਮਰਨ ਤੋਂ ਬਾਅਦ ਨਾਲ ਜਾਵੇ, ਦਰਗਾਹ 'ਚ ਨਾਲ ਜਾਵੇ। ਆਖੋ ਸਤਨਾਮ। ਪੱਲੇ ਬੰਨੇ ਗੁਰਬਾਣੀ ਵਿੱਚ ਪੰਛੀਆਂ ਨੂੰ ਜੂਨ ਗਿਣਿਆ, ਪਸ਼ੂਆਂ ਨੂੰ ਜੂਨ ਗਿਣਿਆ, ਜ਼ਮੀਨ ਦੇ ਅੰਦਰ ਜਿਹੜੇ ਜੀਵ ਨੇ ਸੱਪ ਵਗੈਰਾ ਉਹਨਾਂ ਨੂੰ ਜੂਨ ਗਿਣਿਆ, ਪਹਾੜਾਂ ਨੂੰ ਜੂਨ ਗਿਣਿਆ, ਪੱਥਰਾਂ ਨੂੰ ਜੂਨ ਗਿਣਿਆ। ਤੇ ਪਤਾ ਨਹੀਂ ਕਿੱਥੋਂ ਕਿੱਥੋਂ ਹੋ ਕੇ ਆਏ ਆ। ਮਹਾਰਾਜ ਕਹਿੰਦੇ ਆ ਜਿਹੜਾ ਮਨੁੱਖ ਦਾ ਜਾਮਾ ਮਿਲੇ।